ਯੂਨੀਅਨ ਫਰੰਟ ਹੈਗਾ, ਉਹਨਾਂ ਨੇ ਫੈਸਲਾ ਕੀਤਾ ਹੈ ਕਿ ਆਉਂਦੇ ਸਮੇਂ ਦੇ ਵਿੱਚ 18 ਤਰੀਕ ਨੂੰ ਪੰਜਾਬ ਸਰਕਾਰ ਨਾਲ ਮੀਟਿੰਗ ਆ। ਜੇ 18 ਤਰੀਕ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, then ਅਸੀਂ ਵਾਕ ਆਊਟ ਕਰਾਂਗੇ। ਵਾਕ ਆਊਟ ਕਰਕੇ ਪੰਜ ਜਿਹੜੇ ਕੈਬਨਿਟ ਦੇ ਹੈਗੇ ਆ, ਜਿਹੜੇ ਮੰਤਰੀ ਹੈਗੇ ਆ, ਜਿਹੜੇ ਇਹਨਾਂ ਨੇ ਸਲਾਹਕਾਰ ਬਣਾਏ ਆ ਮੁਲਾਜ਼ਮਾਂ ਦੀਆਂ ਪੈਨਸ਼ਨਾਂ ਦੇ ਇਹਨਾਂ ਦੇ ਲਈ, ਉਹਨਾਂ ਵਿੱਚ ਬਲਵੀਰ ਸਿੰਘ, ਡਾਕਟਰ ਬਲਵੀਰ ਸਿੰਘ, ਅਮਨ ਅਰੋੜਾ ਵਿੱਤ ਮੰਤਰੀ, ਇਸੇ ਤਰ੍ਹਾਂ ਹੀ ਪਾਵਰ ਮੰਤਰੀ ਜਿਹੜਾ ਹੈਗਾ ਭੁੱਲਰ, ਇੱਕ ਬਲਕਾਰ ਸਿੰਘ ਕਰਤਾਰਪੁਰ ਵਾਲਾ, ਇਹਨਾਂ ਦੇ ਘਰਾਂ ਦਾ ਅਸੀਂ ਘਿਰਾਓ ਕਰਾਂਗੇ। ਉਹਨਾਂ ਦੇ ਡੇਟਾਂ ਅਸੀਂ ਉਧਰ ਜਿਹੜੀਆਂ ਅਨਾਉਂਸ ਕਰਨਗੇ। ਸੋ ਅਗਲੇ ਐਕਸ਼ਨ ਲਈ ਇਹਦੀ ਵੀ ਤਿਆਰੀ ਕਰੋ। ਪੰਜਾਬ ਯੂਟੀ ਮੁਲਾਜ਼ਮਾਂ ਵਾਲੇ ਜਿਹੜਾ ਕਾਲ ਆਏਗੀ, ਉਹਦੇ ਜਿਹੜਾ ਪੀ ਆਪਣਾ ਪਾਵਰਕਾਮ ਐਸੋਸੀਏਸ਼ਨ ਉਹਦੇ ਵਿੱਚ ਭਾਗੀਦਾਰ ਹੋਏਗੀ, ਉਹਨੂੰ ਅਮਲ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਸੋ ਇਸ ਕਰਕੇ ਅੱਜ ਤੁਸੀਂ ਸਫਲ ਪ੍ਰੋਟੈਸਟ ਕੀਤਾ ਹੈ 2 ਵਜੇ ਤੱਕ।